ਘੁੰਮ ਬਹੁਤ ਲਿਆ ਆਪਾਂ, ਹੁਣ ਜਾਂਦੇ ਹਾਂ ਕੋਈ ਕਮਰਾ ਲੈਣ ਕਿਰਾਏ ਵਾਸਤੇ। ਪਹਿਲਾਂ ਇੱਥੇ ਆਪਾਂ ਰਸ ਪੀਂਦੇ ਹਾਂ। ਆਹ ਘਲਾੜ ਵੀ ਪੁਰਾਣੇ ਟਾਈਪ ਦੀ ਆ, ਜਿਵੇਂ ਘਲਾੜ ਹੁੰਦੀ ਆ ਵਾ, ਬਾਈ ਦੀ ਲਾਈ ਹੋਈ ਆ, ਵਧੀਆ ਲੱਗਿਆ। ਮੈਂ ਕਿਹਾ ਇੱਥੇ ਪਹਿਲਾਂ ਜੂਸ ਪੀਂਦੇ ਹਾਂ, ਇੱਥੇ ਬਹਿੰਦੇ ਹਾਂ ਬਿੰਦ, ਨਾਲ ਜੂਸ ਪੀਂਦੇ ਹਾਂ। ਆਹ ਸੱਤ ਕਿਲੋਮੀਟਰ ਹੈਗਾ ਭੌਂਦੂ। ਠੀਕ ਆ, ਵਧੀਆ ਇੱਥੇ ਘਲਾੜ ਲਾਇਆ ਵਾ। ਵੀਰ ਨੇ ਇੱਕ ਗਲਾਸ ਪੂਰਾ ਭਰ ਕੇ ਪਿਆ, ਨਾਲ ਅੱਧਾ ਅੱਧਾ ਹੋਰ ਦਿੱਤਾ। ਇਹ ਤੋਂ ਆਪਾਂ ਅੱਗੇ ਜਾਂਦੇ ਹਾਂ। ਆਹ ਹੋਟਲਾਂ ਦੇ ਆਪਾਂ ਰੇਟ ਪੁੱਛੇ ਸੀਗੇ, ਇੱਥੇ ਅਠਾਈ ਸੌ ਤੋਂ ਸਟਾਰਟ ਆ ਇੱਕ ਰਾਤ ਦਾ। ਮੈਂ ਕਿਹਾ ਇੱਥੇ ਫਿਰ ਆਪਾਂ ਕੀ ਕਰਨਾ ਵਾ, ਇੱਥੇ ਹੋਰ ਵੀ ਕਈ ਹੋਟਲਾਂ ਦੇ ਅਸੀਂ ਕਿਰਾਏ ਪੁੱਛੇ, ਬਹੁਤ ਜ਼ਿਆਦਾ ਸੀਗੇ। ਇਹ ਤੋਂ ਫਿਰ ਗਾਹਾਂ ਕਹਿੰਦੇ ਤੁਹਾਨੂੰ ਜਾਣਾ ਪੈਣਾ ਮੁਕੇਰੀਆਂ। ਮੁਕੇਰੀਆਂ ਕਹਿੰਦੇ ਮਿਲ ਜਾਣਗੇ ਅੱਠ ਸੌ, ਹਜ਼ਾਰ, ਬਾਰਾਂ ਸੌ ਨੂੰ ਮਿਲ ਜਾਣਗੇ। ਮੈਂ ਕਿਹਾ ਚਲੋ ਆਪਾਂ ਤਾਂ ਰਾਤ ਹੀ ਕੱਟਣੀ ਆ ਦੋ, ਅਸੀਂ ਫਿਰ ਗਾਹਾਂ ਤੁਰ ਪਏ। ਇੱਕ ਆ ਗੇਟ ਵੀ ਯਾਦਗਾਰੀ ਬਹੁਤ ਵਧੀਆ ਬਣਿਆ ਵਾ, ਭਾਈ ਦਲੀਪ ਸਿੰਘ, ਸਾਕਾ ਨਨਕਾਣਾ ਸਾਹਿਬ, ਸੰਮਤ ਇੱਕੀ ਫਰਵਰੀ ਉੱਨੀ ਸੌ ਇੱਕੀ ਗੇਟ ਬਣਿਆ ਹੋਇਆ ਵਾ। ਗਾਹਾਂ ਜਾ ਕੇ ਤਾਂ ਫਾਟਕ ਜਿਹੇ ਲੱਗੇ ਹੋਏ ਨੇ। ਚਲੋ ਆਪਾਂ ਭਾਈ ਆਪਦੇ ਰੂਮ 'ਚ ਪਹੁੰਚ ਗਏ, ਇੱਥੇ ਮਿਲ ਗਿਆ ਆਪਾਂ ਨੂੰ ਰੂਮ ਆ, ਇੱਥੇ ਆਪਾਂ ਰਹੇ।